ਸਿੱਖ ਹਮੇਸ਼ਾ ਆਪਣੀ ਅਰਦਾਸ ਅਕਾਲ ਪੁਰਖ ਸਾਹਿਬ ਜੀ ਨੂੰ ਸੰਬੋਧਿਤ ਹੋ ਕੇ ਹੀ ਕਰਦਾ ਹੈ। ਅਰਦਾਸ ਕਰਨ ਲੱਗਿਆਂ ਸਾਡਾ ਮੁਖ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਹੋ ਸਕਦਾ ਹੈ, ਪਰ ਕਦੇ ਵੀ ਕਿਸੇ ਜੀਵਤ ਵਿਅਕਤੀ, ਕਿਸੇ ਬਾਬੇ, ਕਿਸੇ ਖਾਸ ਵਿਅਕਤੀ, ਕਿਸੇ ਨੇਤਾ ਵੱਲ ਮੂੰਹ ਕਰਕੇ ਅਰਦਾਸ ਕਰਨੀ ਵਾਜਬ ਨਹੀਂ ਹੈ। ਜੇਕਰ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਮੌਜੂਦ ਨਹੀਂ ਹੈ, ਤਾਂ ਕਿਸੇ ਵੀ ਪਾਸੇ ਵੱਲ ਮੂੰਹ ਕਰਕੇ ਅਰਦਾਸ ਕੀਤੀ ਜਾ ਸਕਦੀ ਹੈ ਤੇ ਅਰਦਾਸ ਕਰਨ ਉਪਰੰਤ ਜ਼ਰੂਰੀ ਨਹੀਂ ਕਿ ਜ਼ਮੀਨ ਦੇ ਉੱਤੇ ਛੂਹ ਕੇ ਜਾਂ ਮੱਥਾ ਟੇਕਿਆ ਜਾਵੇ। ਤੁਸੀਂ ਸਿਰਫ ਨਮਸਕਾਰ ਕਰਕੇ ਹੀ ਅਰਦਾਸ ਦਾ ਅੰਤ ਜਿਹੜਾ ਕਰ ਸਕਦੇ ਹੋ। ਮੱਥਾ ਟੇਕਣਾ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਹੀ ਟੇਕਣਾ ਹੈ, ਪਰ ਬਾਹਰ ਕਿਤੇ ਵੀ ਸੜਕ ਉੱਤੇ ਜਾਂ ਖੁੱਲ੍ਹੀ ਥਾਂ ਦੇ ਉੱਤੇ, ਪਬਲਿਕ ਪਲੇਸ ਦੇ ਉੱਤੇ, ਜਿੱਥੇ ਤੁਸੀਂ ਜਨਤਕ ਰੂਪ 'ਚ ਅਰਦਾਸ ਕਰ ਰਹੇ ਹੋ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਨਹੀਂ ਹੈ, ਤਾਂ ਉੱਥੇ ਜ਼ਮੀਨ ਦੇ ਉੱਤੇ ਮੱਥਾ ਟੇਕਣਾ ਇੱਕ ਤਰੀਕੇ ਦੇ ਨਾਲ ਨਾ ਸਮਝੀ ਹੈ। ਉਸ ਵੇਲੇ ਸਿਰਫ ਹੱਥ ਜੋੜ ਕੇ, ਸਿਰ ਝੁਕਾ ਕੇ ਨਮਸਕਾਰ ਕਰ ਦਿੱਤਾ ਜਾਵੇ, ਇਤਨਾ ਹੀ ਕਾਫੀ ਹੁੰਦਾ ਹੈ। ਪਰ ਅਖੀਰ ਤੇ ਯਾਦ ਇਹ ਵੀ ਰੱਖਣ ਵਾਲਾ ਹੈ ਕਿ ਕਿਸੇ ਵਿਅਕਤੀ ਵਿਸ਼ੇਸ਼ ਦੇ ਸਾਹਮਣੇ ਮੁਖ ਕਰਕੇ ਅਰਦਾਸ ਨਹੀਂ ਕਰਨੀ ਚਾਹੀਦੀ। ਆਮ ਤੌਰ ਤੇ ਕਈ ਵਾਰੀ ਬਰਾਤ ਦੇ ਵੇਲੇ ਲਾੜੇ ਨੂੰ ਵੀ ਸਾਹਮਣੇ ਰੱਖ ਕੇ ਅਰਦਾਸ ਕੀਤੀ ਜਾਂਦੀ ਹੈ, ਜੋ ਕਿ ਬਿਲਕੁਲ ਮਨਮਤ ਹੈ।